Parminder Singh Dhindsa Sukhbir Singh Badal ਨੂੰ ਕਹਿੰਦੇ ਕਿ ਮੈਨੂੰ ਬਾਪੂ ਸਾਹਿਬ ਕਹਿੰਦੇ ਨੇ ਕਿ ਜਾਂ ਤਾਂ ਮੈਨੂੰ ਚੁਣ ਲੈ ਜਾਂ ਫਿਰ ਅਕਾਲੀ ਦਲ ਨੂੰ ਚੁਣ ਲੈ।
ਪਰਿਵਾਰ ਖਤਰੇ 'ਚ, ਪੰਥ ਖਤਰੇ 'ਚ, ਪੰਜਾਬ ਖਤਰੇ, ਸਾਡੀ ਪਾਰਟੀ ਖਤਰੇ 'ਚ।
ਬੀਤੇ ਸਮੇਂ ਦੇ ਵਿੱਚ ਜਿਵੇਂ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਇਹ ਕਹਿਣਾ ਸਟੇਜਾਂ ਦੇ ਉੱਤੋਂ ਕਿ ਅਸੀਂ Dhindsa ਪਰਿਵਾਰ ਦਾ ਭੋਗ ਪਾ ਚੱਲੇ ਹਾਂ,
ਭਾਵੇਂ ਅਸੀਂ ਸੁਝਾਅ ਵੀ ਦਿੱਤੇ ਰਹੇ ਹਾਂ ਵੀ ਕਿਸੇ ਢੰਗ ਦੇ ਨਾਲ ਇਹਨੂੰ ਕੋਈ ਹੱਲ ਕੱਢ ਕੇ ਆਪਾਂ ਠੀਕ ਕਰ ਲਈਏ, ਪਰ ਉਹ ਉਹਦੀ ਮਰਜ਼ੀ ਹੈ ਜੀ, ਆਪਾਂ ਕਿਸੇ ਨੂੰ ਮਜਬੂਰ ਵੀ ਨਹੀਂ ਕਰ ਸਕਦੇ ਕਿ ਤੁਸੀਂ ਆਪ ਅਸਤੀਫਾ ਦਿਓ।
Dhindsa ਸਾਹਿਬ ਕਹਿੰਦੇ ਸੀਗੇ ਕਿ ਮੈਂ ਅਸਲੀ ਵਾਰਸ ਹਾਂ ਸ਼੍ਰੋਮਣੀ ਅਕਾਲੀ ਦਲ ਦਾ, ਮੈਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵੀ ਕਹਿ ਦਿੱਤਾ ਕਿ ਤੁਸੀਂ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਕਰ ਰਹੇ ਨੇ ਮੈਂ ਵਾਪਸੀ ਨਹੀਂ ਕਰਾਂਗਾ। ਤੁਹਾਨੂੰ ਕੀ ਲੱਗਦਾ ਫਿਰ ਉਹਨਾਂ ਦੀ ਵਾਪਸੀ ਦੇ ਕਾਰਨ ਕੀ ਨੇ? ਪੁੱਤ ਨੂੰ ਖੜਾ ਕਰਨਾ ਚਾਹੁੰਦੇ ਨੇ?
ਪਰ ਇਹ ਮੈਂ ਜ਼ਰੂਰ ਮਹਿਸੂਸ ਕਰਦੀ, ਜਿਹੜੀ ਮੈਂ ਇੰਡੀਵਿਜੂਅਲ ਤੌਰ 'ਤੇ ਮਹਿਸੂਸ ਕਰਦੀ ਹਾਂ ਕਿ ਉਹਨਾਂ ਦੀ ਮਜਬੂਰੀ ਵੀ ਹੈ।
ਜਿਵੇਂ ਉਹਨਾਂ ਦਾ ਕਹਿਣਾ ਕਿ ਜਾਂ ਤਾਂ ਸਾਨੂੰ ਚੁਣ ਲੈ, Dhindsa ਸਾਹਿਬ ਕਹਿੰਦੇ ਸੀਗੇ, ਜਾਂ ਤਾਂ ਅਕਾਲੀ ਦਲ ਨੂੰ ਚੁਣ ਲੈ। ਫਿਰ ਹੁਣ ਉਹੀ ਅਕਾਲੀ ਦਲ ਹੈ, ਉਹੀ ਬਾਦਲ ਸਾਹਿਬ ਨੇ, ਉਹੀ ਪ੍ਰਧਾਨਗੀ।
ਇਹ ਠੀਕ ਹੈ ਕਿ ਉਹ ਕਹਿੰਦੇ ਹੁੰਦੇ ਸੀ ਜਦ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਨਹੀਂ ਛੱਡਦਾ ਮੈਂ ਉੱਥੇ ਨਹੀਂ ਜਾਣਾ, ਇਹ ਮੈਨੂੰ ਵੀ ਉਹਨਾਂ ਨੇ ਕਿਹਾ।
ਕਿ ਬਾਦਲ ਸਾਹਿਬ ਆਪ ਖੁਦ ਕਹਿੰਦੇ ਸੀਗੇ ਜਿਵੇਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, Dhindsa ਪਰਿਵਾਰ ਨੂੰ ਨਹੀਂ ਜਿਹੜੇ ਕਹਿੰਦੇ ਲੋਕ ਨਹੀਂ ਪਸੰਦ ਕਰ ਰਹੇ ਹੋਣਗੇ, ਇਸ ਕਰਕੇ ਇਹਨਾਂ ਨੂੰ ਮਾੜਾ ਜਿਹਾ ਪਿੱਛੇ ਕਰੀਏ, ਹੋਰ ਨਵੇਂ। ਕੀ ਲੱਗਦਾ ਕਿ ਉਹੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਕਿ ਜੇ ਲੋਕ ਤੁਹਾਨੂੰ ਨਹੀਂ ਪਸੰਦ ਕਰ ਰਹੇ ਤਾਂ ਤੁਹਾਨੂੰ ਪਿੱਛੇ ਹੋ ਜਾਣਾ ਚਾਹੀਦਾ?
ਚਲੋ ਇਹ ਪੋਲੀਟੀਕਲ, ਕਿਉਂਕਿ ਜੇ ਮੈਂ ਵੀ ਹੈ ਨਾ ਜੀ, ਹੋ ਸਕਦਾ ਕੋਈ ਮੇਰੇ ਤੋਂ ਈਰਖਾ ਵੀ ਕਰਦਾ ਹੋਵੇ, ਕੁਝ ਮੈਨੂੰ ਦੇਖਣਾ ਨਾ ਮੰਗਦੇ ਹੋਣ, ਕੁਝ ਮੈਨੂੰ ਚਾਹੁੰਦੇ ਨਾ ਹੋਣ ਕਿ ਮੈਂ ਇੱਥੇ ਪਾਰਟੀ 'ਚ ਆਵਾਂ। ਪਰ ਗੱਲ ਇਹ ਹੈਗੀ ਹੈ ਕਿ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਲੋਕ ਕੀ ਕਹਿੰਦੇ ਹੈ, ਸਾਨੂੰ ਇਹ ਦੇਖਣਾ ਚਾਹੀਦਾ ਕਿ ਅਸੀਂ ਕੀ ਕਰ ਰਹੇ ਹਾਂ ਜਿਹੜਾ ਲੋਕਾਂ ਨੂੰ ਪਿੰਚ ਕਰਦਾ।
ਹੁਣ ਜਿਵੇਂ ਹੁਣ Dhindsa ਸਾਹਿਬ ਵਾਪਸ ਗਏ ਨੇ, ਇਹੀ ਸਿਧਾਂਤਾਂ ਦੀ ਗੱਲ ਉਹਨਾਂ ਕਹੀ ਸੀਗੀ, ਕੀ ਲੱਗਦਾ ਕਿ ਹੁਣ ਸਿਧਾਂਤ ਬਦਲ ਗਏ, ਸੁਖਬੀਰ ਸਿੰਘ ਬਾਦਲ ਹੋਰੀ ਬਦਲਦੇ ਨੇ?
ਚਲੋ ਮੈਂ ਹੁਣ ਮੈਂ ਤੁਸੀਂ ਦੇਖੋ, ਮੈਂ Dhindsa ਸਾਹਿਬ ਦੀ ਗੱਲ ਹੋਰ ਸੀ, ਉਹਨਾਂ ਨੇ ਕੇਵਲ ਰਾਜਨੀਤੀ ਦੀ ਗੱਲ ਕਰਦੇ, ਮੈਂ ਉਹਨਾਂ ਦੇ, ਤੁਸੀਂ ਮੈਨੂੰ Dhindsa ਸਾਹਿਬ ਦੇ ਸਵਾਲਾਂ ਦਾ ਕਿਉਂ ਜਵਾਬ ਪੁੱਛਦੇ?
Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਥੋੜਾ ਜਿਹਾ ਪਿੱਛੇ ਲੈ ਕੇ ਜਾਵਾਂਗਾ। ਪਰਮਿੰਦਰ ਸਿੰਘ Dhindsa Sukhbir Singh Badal ਨੂੰ ਕਹਿੰਦੇ ਕਿ ਮੈਨੂੰ ਬਾਪੂ ਸਾਹਿਬ ਕਹਿੰਦੇ ਨੇ ਕਿ ਜਾਂ ਤਾਂ ਮੈਨੂੰ ਚੁਣ ਲੈ ਜਾਂ ਫਿਰ ਅਕਾਲੀ ਦਲ ਨੂੰ ਚੁਣ ਲੈ, ਪਰ ਹੁਣ ਇਕਜੁੱਟ ਹੋ ਚੁੱਕੇ ਨੇ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ Bibi Jagir Kaur ਜੀ ਨੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਇਹਨਾਂ ਦਾ ਕੀ ਪਲਾਨ ਹੈ, ਇਹਨਾਂ ਨੇ ਵਾਪਸੀ ਕਰਨੀ ਹੈ ਜਾਂ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਲਗਾਤਾਰ ਮੁਆਫੀਆਂ ਮੰਗ ਰਹੇ ਨੇ, ਇਹਨਾਂ ਤੱਕ ਸੁਨੇਹਾ ਆਇਆ ਹੈ ਜਾਂ ਨਹੀਂ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਨੇਹਾ ਤੁਹਾਡੇ ਤੱਕ ਪਹੁੰਚ ਗਿਆ? ਕਿਉਂਕਿ ਉਹ ਤਾਂ ਲਗਾਤਾਰ ਮੁਆਫੀਆਂ ਮੰਗ ਰਹੇ ਨੇ, Dhindsa ਪਰਿਵਾਰ ਵਾਪਸੀ ਕਰ ਗਿਆ ਹੈ, ਤੁਸੀਂ ਤਿਆਰੀ ਕਰ ਰਹੇ ਹੋ?
ਦੇਖੋ, ਸੁਨੇਹਾ ਦੀ ਗੱਲ ਨਹੀਂ ਹੈ, ਸ਼੍ਰੋਮਣੀ ਅਕਾਲੀ ਦਲ ਨਾਲੋਂ ਮੈਂ ਕਦੀ ਟੁੱਟੀ ਨਹੀਂ। ਪਹਿਲਾਂ ਤਾਂ ਇਹ ਹੈ, ਸਾਰੇ ਵਰਕਰ, ਸਾਰੇ ਲੀਡਰ ਲਗਾਤਾਰ ਮੇਰੇ ਨਾਲ ਉਹਨਾਂ ਦਾ ਹਮੇਸ਼ਾ ਸੰਪਰਕ ਰਿਹਾ, ਔਰ ਜਦੋਂ ਵੀ ਕਦੀ ਅਸੀਂ ਗਾਹੇ ਬਗਾਹੇ ਸਮਾਜੀ ਫੰਕਸ਼ਨ ਵਿੱਚ ਜਾਂ ਕਿਸੇ ਤੌਰ ਦੇ ਉੱਤੇ ਸਾਡੀਆਂ ਕੋਈ ਮੀਟਿੰਗਾਂ ਨੇ, ਅਸੀਂ ਮਿਲਦੇ ਰਹਿੰਦੇ ਹਾਂ ਅਤੇ ਦੁੱਖਾਂ ਸੁੱਖਾਂ ਵਿੱਚ ਵੀ ਇੱਕ ਦੂਜੇ ਦੇ ਗਮੀ ਖੁਸ਼ੀ ਵਿੱਚ ਵੀ ਅਸੀਂ ਸਾਰੇ ਇਕੱਠੇ ਹੁੰਦੇ ਹਾਂ। ਅਤੇ ਸਾਰਿਆਂ ਨੂੰ ਚਿੰਤਾ ਇਹ ਹੋਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਕਮਜ਼ੋਰ ਜੇ ਹੋਇਆ ਅਤੇ ਉਹਦੇ ਕਾਰਨ ਕੀ ਹੈ ਅਤੇ ਉਹਨਾਂ ਨੂੰ ਆਪਾਂ ਹੱਲ ਕੀ ਕਰਨਾ।
ਇਹ 'ਚ ਕੋਈ ਸ਼ੱਕ ਨਹੀਂ ਕਿ ਇਹ ਸਾਰੇ ਚਿੰਤਤ ਹੈ, ਇਕੱਲੀ ਮੈਂ ਨਹੀਂ ਚਿੰਤਤ। ਹਰ ਇੱਕ ਦੇ ਮਨ ਵਿੱਚ ਹਮੇਸ਼ਾ ਇਹੀ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਸਾਡਾ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਸਨਮਾਨਿਤ ਥਾਂ ਰੱਖਦਾ ਸੀ, ਉਸੇ ਤਰ੍ਹਾਂ ਦਾ ਸਨਮਾਨ ਬਣਾਉਣ ਵਾਸਤੇ ਸਾਨੂੰ ਯਤਨ ਕਰਨੇ ਚਾਹੀਦੇ ਆ। ਜਿੱਥੇ ਤੱਕ ਮੇਰੀ ਗੱਲ ਹੈ, ਦੇਖੋ ਮੈਂ ਕਦੀ ਪਾਰਟੀ ਤੋਂ ਵੱਖਰੀ ਹੋ ਹੀ ਨਹੀਂ ਸਕਦੀ। ਮੈਂ ਇਹ ਹਮੇਸ਼ਾ ਹੀ ਗੱਲ ਕਹੀ ਹੈ। ਉਹਦਾ ਕਾਰਨ ਹੈ ਕਿ ਅਸੀਂ ਜੰਮੇ ਪਲੇ ਇਹਦੇ ਵਿੱਚ ਔਰ ਇਹ ਵੀ ਮੈਨੂੰ ਮਾਣ ਹੈ ਕਿ 103 ਸਾਲ ਦਾ ਇਤਿਹਾਸ ਜੇ ਸ਼੍ਰੋਮਣੀ ਅਕਾਲੀ ਦਲ ਦਾ ਹੋਇਆ ਤਾਂ ਸਾਡਾ ਪਰਿਵਾਰਕ ਪਿਛੋਕੜ ਜਿਹੜਾ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਤੋਂ ਲੈ ਕੇ, ਉਦੋਂ ਤੋਂ ਲੈ ਕੇ ਅਸੀਂ ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕਰ ਰਹੇ ਹਾਂ, ਭਾਵੇਂ ਉਹ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਭਾਵੇਂ ਉਹ ਸਿਆਸੀ ਹੈ, ਕਿਉਂਕਿ ਸਾਡਾ ਮੀਰੀ ਪੀਰੀ ਦਾ ਸਿਧਾਂਤ ਲੈ ਕੇ ਅਸੀਂ ਚੱਲੇ ਹਾਂ।
ਜੀ,
ਅਸੀਂ ਧਰਮ ਤੇ ਰਾਜਨੀਤੀ ਨੂੰ ਇਕੱਠਾ ਤੋਰਿਆ ਹੋਇਆ ਤੇ ਕੋਸ਼ਿਸ਼ ਵੀ ਕੀਤੀ ਹੈ ਕਿ ਇਹਨਾਂ 'ਚ ਕਾਮਯਾਬੀ ਵੀ ਲਈਏ ਤੇ ਪੂਰੀ ਸੇਵਾ ਨਿਭਾਈਏ। ਜਦੋਂ ਪਾਰਟੀ ਦੇ ਵਿੱਚ ਕਦੀ ਨੁਕਸਾਨ ਹੋਇਆ ਤੇ ਮੇਰਾ ਫਰਜ਼ ਬਣਦਾ ਰਿਹਾ ਕਿ ਮੈਂ ਬੜੀਆਂ ਵੱਡੀਆਂ ਜ਼ਿੰਮੇਵਾਰੀ ਥਾਵਾਂ 'ਤੇ ਰਹੀ ਹਾਂ, ਭਾਵੇਂ ਮੰਤਰੀ ਬਣੀ, ਭਾਵੇਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨਗੀ ਦੀ ਸੇਵਾ ਕੀਤੀ ਹੈ, ਭਾਵੇਂ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਤੌਰ ਕੋਰ ਕਮੇਟੀ ਜਾਂ ਇਸਤਰੀ ਵਿੰਗ ਦੀ ਮੁਖੀ ਰਹਿ ਕੇ ਸੇਵਾ ਕੀਤੀ ਹੈ। ਤੇ ਜਿਹੜਾ ਬੰਦਾ ਇਹੋ ਜਿਹੇ ਅਹੁਦਿਆਂ 'ਤੇ ਹੋਵੇ, ਉਹਦਾ ਫਰਜ਼ ਵੀ ਬਣਦਾ ਹੈ ਕਿ ਜੇ ਪਾਰਟੀ 'ਚ ਕੋਈ ਨੁਕਸਾਨ ਹੁੰਦਾ ਤੇ ਉਹਦੀ ਗੱਲ, ਉਹਦੀ ਆਵਾਜ਼ ਵੀ ਬੁਲੰਦ ਕਰੇ। ਸੋ ਜਦੋਂ ਪਬਲਿਕ ਦੀ ਆਵਾਜ਼ ਸਾਡੇ ਕੋਲ ਪਹੁੰਚਦੀ, ਕਿਉਂਕਿ ਸਾਡਾ ਸਾਰਾ ਸਮਾਂ ਸੰਗਤਾਂ 'ਚ ਨਿਕਲਦਾ, ਲੋਕਾਂ 'ਚ ਨਿਕਲਦਾ, ਭਾਵੇਂ ਧਾਰਮਿਕ ਲੋਕ ਹੋਣ, ਭਾਵੇਂ ਸਿਆਸੀ ਲੋਕ ਹੋਣ, ਉਹਦੇ 'ਚ ਅਸੀਂ ਦੇਸ਼ਾਂ ਵਿਦੇਸ਼ਾਂ ਦੇ ਲੋਕਾਂ ਨੂੰ ਮਿਲਦੇ ਹਾਂ ਔਰ ਜਿਹੜੀ ਲੋਕਾਂ ਦੀ ਆਵਾਜ਼ ਹੁੰਦੀ ਹੈ ਤੇ ਸਾਡਾ ਫਰਜ਼ ਬਣਦਾ ਆਪਣੇ ਮੁਖੀ ਤੱਕ ਪਹੁੰਚਾਈਏ।
ਜੀ।
ਜੇ ਅਸੀਂ ਨਹੀਂ ਪਹੁੰਚਾਉਂਦੇ ਤੇ ਫਿਰ ਅਸੀਂ ਤੇ ਸਮਝ ਲਓ ਕਿ ਉਹ ਤੋਂ ਓਹਲਾ ਰੱਖ ਕੇ ਕੇਵਲ ਅਸੀਂ ਚਮਚੀ ਮਾਰਨ ਤੱਕ ਰਹਿ ਜਾਵਾਂਗੇ, ਉਹ ਫਿਰ ਸੁਧਾਰ ਨਹੀਂ ਹੋਏਗਾ।
ਇਸ ਦੇ ਵਿੱਚ ਬੀਬੀ ਜੀ ਇਹੀ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਲੋਕਾਂ ਦੀ ਆਵਾਜ਼ ਪਹੁੰਚਾਈਏ, ਪਰ ਬੀਤੇ ਸਮੇਂ ਦੇ ਵਿੱਚ ਜਿਵੇਂ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਇਹ ਕਹਿਣਾ ਸਟੇਜਾਂ ਦੇ ਉੱਤੋਂ ਕਿ ਅਸੀਂ Dhindsa ਪਰਿਵਾਰ ਦਾ ਭੋਗ ਪਾ ਚੱਲੇ ਹਾਂ, ਫਿਰ ਉਹਨਾਂ ਦੇ ਨਾਲ ਹੀ ਗੱਲਬਾਤ ਫਿਰ ਤੋਂ ਉਹਨਾਂ ਦੇ ਨਾਲ ਚੱਲਣਾ ਕਿ ਪੰਥ ਖਤਰੇ ਦੇ ਵਿੱਚ ਹੈ, ਪੰਥ ਖਤਰੇ ਦੇ ਵਿੱਚ ਹੈ ਜਾਂ ਫਿਰ ਪਰਿਵਾਰ ਖਤਰੇ ਦੇ ਵਿੱਚ ਹੈ, ਕਿਉਂਕਿ ਮਾਨ ਸਾਹਿਬ ਕਹਿੰਦੇ ਨੇ ਲਗਾਤਾਰ ਕਿ ਇਹ ਪੰਥ ਨਹੀਂ, ਇਹ ਆਪ ਖਤਰੇ 'ਚ ਨੇ।
ਦੇਖੋ, ਭਗਵੰਤ ਮਾਨ ਕੀ ਕਹਿੰਦਾ, ਕੋਈ ਕੀ ਕਹਿੰਦਾ, ਮੇਰਾ ਉਹਨਾਂ ਕੋਈ ਵਾਸਤਾ ਨਹੀਂ, ਕਿਉਂਕਿ ਸਿਆਸੀ ਲੋਕਾਂ ਨੇ ਇੱਕ ਦੂਜੇ ਦੇ ਉੱਤੇ ਤੰਜ ਕੱਸਣੇ ਹੁੰਦੇ ਹੈ। ਪਰਿਵਾਰ ਖਤਰੇ 'ਚ, ਪੰਥ ਖਤਰੇ 'ਚ, ਪੰਜਾਬ ਖਤਰੇ, ਸਾਡੀ ਪਾਰਟੀ ਖਤਰੇ 'ਚ। ਮੈਂ ਤਾਂ ਇਹ ਕਹਾਂਗੀ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਕੋਈ ਖਤਰਾ ਪੈਦਾ ਹੁੰਦਾ ਤੇ ਸਮਝੋ ਸਾਡੀ ਪਾਰਟੀ ਕਮਜ਼ੋਰ ਹੁੰਦੀ ਹੈ ਤੇ ਸਾਰੇ ਪਰਿਵਾਰ ਕੀ, ਪੰਜਾਬ ਦੇ ਲੋਕ ਜਿਹੜੇ ਹੈ ਉਹ ਉਹਨਾਂ ਦੀ ਭਾਵਨਾਵਾਂ ਜਿਹੜੀ ਹੈ ਉਹ ਖਤਰੇ 'ਚ ਪੈਂਦੀ ਹੈ। ਉਹਨਾਂ ਦੀ ਭਾਵਨਾ ਜੁੜੀ ਹੋਈ ਹੈ ਕਿ ਸਾਡਾ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ।
ਕਿੰਨਾ ਕੋਈ ਯੋਗਦਾਨ ਪਾਉਂਦਾ, ਕਿੰਨਾ ਕੋਈ ਕੰਮ ਕਰਦਾ, ਕਿੰਨਾ ਕੋਈ ਇਹਦੀ ਚਿੰਤਾ ਕਰਕੇ ਤੇ ਸੁਧਾਰ ਕਰਨ ਦੀ ਕੋਸ਼ਿਸ਼ ਕਰਦਾ, ਇਹ ਤੇ ਸਾਡੀ ਪਾਰਟੀ ਦੇ ਮੁਖੀ ਨੇ ਸੋਚਣਾ। ਪਾਰਟੀ ਦੇ ਮੁਖੀ ਜੇ ਇਹ ਨਹੀਂ ਸੋਚਦੇ, ਸਮਝੋ ਕਿ ਉਹ ਸਾਡੇ ਨਾਲ ਇਨਸਾਫ ਨਹੀਂ ਕਰ ਰਹੇ, ਉਹ ਬੇਇਨਸਾਫੀ ਹੋਵੇਗੀ। ਮੈਂ ਅੱਜ ਵੀ ਕਹਿੰਦੀ ਹੈ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਇਹ 'ਤੇ ਮੈਂ ਕਿੰਤੂ ਨਹੀਂ ਕਰ ਸਕਦੀ ਕਿਉਂਕਿ ਅਸੀਂ ਬਕਾਇਦਾ ਡੈਮੋਕ੍ਰੇਸੀ ਢੰਗ ਦੇ ਨਾਲ ਅਸੀਂ ਉਹਨਾਂ ਨੂੰ ਸਾਰੇ ਡੈਲੀਗੇਟਾਂ ਨੇ ਚੁਣਿਆ ਹੋਇਆ। ਡੈਲੀਗੇਟਸ ਹੀ ਦੁਬਾਰਾ ਦੂਜੀ ਚੋਣ ਕਰ ਸਕਦੇ ਆ ਕਿਸੇ ਹੋਰ ਪ੍ਰਧਾਨ ਦੀ, ਜਾਂ ਜਦੋਂ ਕਿਤੇ ਨੁਕਸਾਨ ਹੋਵੇ, ਜੇ ਮੋਰਲੀ ਨੈਤਿਕਤਾ ਦੇ ਆਧਾਰ ਦੇ ਉੱਤੇ ਪ੍ਰਧਾਨ ਇਹ ਮਹਿਸੂਸ ਕਰੇ ਕਿ ਮੈਂ ਟੀਮ ਨੂੰ ਚੰਗੀ ਅਗਵਾਈ ਨਹੀਂ ਦੇ ਸਕਿਆ, ਇਸ ਕਰਕੇ ਮੈਂ ਆਪਣਾ ਅਸਤੀਫਾ ਦੇਵਾਂਗਾ ਤੇ ਐਜ਼ ਏ ਸਾਥੀ ਵਰਕਰ ਬਣ ਕੇ ਮੈਂ ਕੰਮ ਕਰਾਂਗਾ, ਇਹ ਉਹਦੀ ਹੈਗੀ ਹੈ। ਭਾਵੇਂ ਅਸੀਂ ਸੁਝਾਅ ਵੀ ਦਿੱਤੇ ਰਹੇ ਹਾਂ ਵੀ ਕਿਸੇ ਢੰਗ ਦੇ ਨਾਲ ਇਹਨੂੰ ਕੋਈ ਹੱਲ ਕੱਢ ਕੇ ਆਪਾਂ ਠੀਕ ਕਰ ਲਈਏ, ਪਰ ਉਹ ਉਹਦੀ ਮਰਜ਼ੀ ਹੈ ਜੀ। ਆਪਾਂ ਕਿਸੇ ਨੂੰ ਮਜਬੂਰ ਵੀ ਨਹੀਂ ਕਰ ਸਕਦੇ ਕਿ ਤੁਸੀਂ ਆਪ ਅਸਤੀਫਾ ਦਿਓ, ਅਸੀਂ ਨਹੀਂ ਮਜਬੂਰ ਕਰ ਸਕਦੇ। ਅਸੀਂ ਤਾਂ ਸਿਰਫ ਕਹਿ ਹੀ ਸਕਦੇ ਹਾਂ, ਸੁਝਾਅ ਦੇ ਸਕਦੇ ਹਾਂ ਵੀ ਕੋਈ ਆਲਟਰਨੇਟਿਵ ਇਹਦਾ ਹੱਲ ਕੱਢੀਏ ਜਿਹਦੇ ਨਾਲ ਲੋਕਾਂ ਦੀਆਂ, ਜੇ ਤੁਹਾਡੇ ਪ੍ਰਤੀ ਕੋਈ ਗੁੱਸਾ, ਮੇਰੇ ਨਾਲ ਕੋਈ ਕਿਸੇ ਦਾ ਗੁੱਸਾ, ਤੇ ਮੇਰਾ ਵੀ ਕੋਈ ਹੱਲ ਕੱਢੋ। ਚੇਂਜਸ ਕੀਤੀਆਂ ਜਾ ਸਕਦੀਆਂ ਪਾਰਟੀ ਦੇ ਵਿੱਚ ਵੀ, ਲੀਡਰਸ਼ਿਪ ਦੇ ਵਿੱਚ ਵੀ ਚੇਂਜਸ ਹੋ ਸਕਦੀਆਂ। ਇੱਕ ਨੂੰ ਅਸੀਂ ਚੇਂਜ ਕਰਦੇ ਹਾਂ, ਕੋਈ ਦੂਜੇ ਨੂੰ ਥਾਂ ਦਿੱਤੀ ਜਾ ਸਕਦੀ ਹੈ ਔਰ ਜਿਹੜਾ ਯੋਗ ਹੋ ਕੇ ਉੱਥੇ ਕੰਮ ਕਰ ਸਕੇ ਉਹਨੂੰ ਮੌਕਾ ਦੇਣਾ ਚਾਹੀਦਾ।
ਹਮੇਸ਼ਾ ਜਦੋਂ ਜ਼ਿਹਨ ਦੇ ਵਿੱਚ ਦਰਦ ਹੋਵੇ, ਗੁੱਸਾ ਹੋਵੇ, ਸੱਚ ਬੜਾ ਬੋਲਿਆ ਜਾਂਦਾ। Dhindsa ਸਾਹਿਬ ਕਹਿੰਦੇ ਸੀਗੇ ਕਿ ਮੈਂ ਅਸਲੀ ਵਾਰਸ ਹਾਂ ਸ਼੍ਰੋਮਣੀ ਅਕਾਲੀ ਦਲ ਦਾ, ਮੈਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵੀ ਕਹਿ ਦਿੱਤਾ ਕਿ ਤੁਸੀਂ ਹੋ। ਜਦੋਂ ਤੱਕ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਕਰ ਰਹੇ ਨੇ ਮੈਂ ਵਾਪਸੀ ਨਹੀਂ ਕਰਾਂਗਾ। ਤੁਹਾਨੂੰ ਕੀ ਲੱਗਦਾ ਫਿਰ ਉਹਨਾਂ ਦੀ ਵਾਪਸੀ ਦੇ ਕਾਰਨ ਕੀ ਨੇ? ਪੁੱਤ ਨੂੰ ਖੜਾ ਕਰਨਾ ਚਾਹੁੰਦੇ ਨੇ ਫਿਰ, ਜਾਂ ਫਿਰ ਕੀ ਇਸ ਦੇ ਵਿੱਚ ਹੈ?
ਦੇਖੋ, ਅਸਲੀਅਤ ਤਾਂ ਉਹੀ ਦੱਸ ਸਕਦੇ ਆ, ਪਰ ਇਹ ਮੈਂ ਜ਼ਰੂਰ ਮਹਿਸੂਸ ਕਰਦੀ, ਜਿਹੜੀ ਮੈਂ ਇੰਡੀਵਿਜੂਅਲ ਤੌਰ 'ਤੇ ਮਹਿਸੂਸ ਕਰਦੀ ਹਾਂ ਕਿ ਉਹਨਾਂ ਦੀ ਮਜਬੂਰੀ ਵੀ ਹੈ। ਇੱਕ ਤਾਂ ਉਹ ਸਿਹਤ ਪੱਖੋਂ ਢਿੱਲੇ ਆ, ਸਿਹਤ ਉਹਨਾਂ ਦੀ ਇਜਾਜ਼ਤ ਨਹੀਂ ਦਿੰਦੀ ਕਿ ਕੋਈ ਪਾਰਟੀ ਦੀ ਵਾਗਡੋਰ ਚਲਾ ਕੇ ਫੜ ਕੇ ਅੱਗੇ ਤੁਰ ਸਕਣ। ਦੂਜੀ ਗੱਲ, ਸਰਦਾਰ ਪਰਮਿੰਦਰ ਸਿੰਘ ਜੀ Dhindsa ਵੀ ਵੱਖਰੇ ਹੋ ਕੇ ਪਾਰਟੀ ਆਪਣੀ ਚਲਾਉਣ ਤੋਂ ਆਪਣੀ ਅਸਮਰੱਥਾ ਜ਼ਾਹਰ ਕਰਦੇ ਆ। ਹਰ ਵਿਅਕਤੀ ਜਦੋਂ ਬਾਪ ਵੀ ਨਹੀਂ ਚਾਹੁੰਦਾ ਕਿ ਮੈਂ ਪਾਰਟੀ ਚਲਾਵਾਂ, ਪੁੱਤਰ ਵੀ ਨਹੀਂ ਚਾਹੁੰਦਾ ਕਿ ਬਾਪ ਮੇਰਾ ਚਲਾਵੇ ਤੇ ਮੈਂ ਉਹਦੇ ਵਿੱਚ ਤਕੜਾ ਹੋ ਕੇ ਕੰਮ ਕਰਾਂ, ਫਿਰ ਉਹ ਕੋਈ ਨਾ ਕੋਈ ਤਾਂ ਹੱਲ ਕੱਢਦਾ ਨਾ। ਫਿਰ ਉਹਨਾਂ ਨੇ ਸੋਚਿਆ ਕਿ ਜੇ ਸਰਦਾਰ ਪਰਮਿੰਦਰ ਸਿੰਘ Dhindsa ਜਿਹੜਾ ਉਹ ਅੱਗੋਂ ਰਾਜਨੀਤਿਕ ਤੌਰ ਦੇ ਉੱਤੇ ਤੁਰਨਾ ਚਾਹੁੰਦਾ ਤੇ ਮੈਂ ਹੋਰ ਪਾਰਟੀ 'ਚ ਭੇਜ ਨਹੀਂ ਸਕਦਾ, ਨਾ ਹੀ ਉਹ ਜਾ ਸਕਦਾ। ਦੇਖੋ, ਕੁਝ ਪਰਿਵਾਰ ਐਸੇ ਹੁੰਦੇ ਆ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਹੀ ਨਹੀਂ ਸਕਦੇ, ਵੱਖਰੇ ਨਹੀਂ ਹੋ ਸਕਦੇ। ਭਾਵੇਂ ਉਹਨਾਂ ਨੇ ਪਾਰਟੀ ਵੀ ਬਣਾਈ, ਪਰ ਉਹਨਾਂ ਨੇ ਆਪਣੇ ਨੂੰ ਕੋਸ਼ਿਸ਼ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਿੰਗ ਵੱਖਰਾ ਤਿਆਰ ਕਰ ਲਿਆ।
ਤੇ ਉਹ ਮੈਨੂੰ ਲੱਗਦਾ ਕਿ ਇਹ ਦੋ ਕੁ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਮਹਿਸੂਸ ਕੀਤੀਆਂ ਵੀ ਉਹ ਵਾਪਸ ਆ ਗਏ ਹੋਣਗੇ, ਪਰ ਮੈਂ ਨਿੱਜੀ ਤੌਰ ਤੇ ਮੈਂ ਇਹੀ ਕਹਿ ਸਕਦੀ, ਇਹ ਅਸਲੀਅਤ ਉਹੀ ਦੱਸ ਸਕਦੇ।
ਕੀ ਲੱਗਦਾ ਕਿ ਜਿਵੇਂ ਉਹਨਾਂ ਦਾ ਕਹਿਣਾ ਕਿ ਜਾਂ ਤਾਂ ਸਾਨੂੰ ਚੁਣ ਲੈ, Dhindsa ਸਾਹਿਬ ਕਹਿੰਦੇ ਸੀਗੇ, ਜਾਂ ਤਾਂ ਅਕਾਲੀ ਦਲ ਨੂੰ ਚੁਣ ਲੈ, ਫਿਰ ਹੁਣ ਉਹੀ ਅਕਾਲੀ ਦਲ ਹੈ, ਉਹੀ ਬਾਦਲ ਸਾਹਿਬ ਨੇ, ਉਹੀ ਪ੍ਰਧਾਨਗੀ ਹੈ।
ਹਾਂਜੀ, ਨਹੀਂ ਇਹ ਦੇਖੋ, ਮੈਂ ਇਹ ਠੀਕ ਹੈ ਕਿ ਉਹ ਕਹਿੰਦੇ ਹੁੰਦੇ ਸੀ ਜਦ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਨਹੀਂ ਛੱਡਦਾ ਮੈਂ ਉੱਥੇ ਨਹੀਂ ਜਾਣਾ, ਇਹ ਮੈਨੂੰ ਵੀ ਉਹਨਾਂ ਨੇ ਕਿਹਾ। ਤੇ ਮੈਂ ਇਹ ਕਹਿੰਦੀ ਸੀ ਨਹੀਂ, ਮੇਰਾ ਤੇ ਇਸ ਗੱਲ ਨਾਲ ਕੋਈ ਸ਼ਰਤ ਨਹੀਂ ਹੈ। ਮੈਂ ਹਮੇਸ਼ਾ ਕਿਹਾ ਕਿ ਠੀਕ ਹੈ, ਚੇਂਜ ਕਰ ਲੈਣੀ ਚਾਹੀਦੀ ਹੈ। ਅਸੀਂ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਪ੍ਰਧਾਨ ਜੀ, ਜੇ ਕਿਸੇ ਗੱਲਾਂ ਕਰਕੇ ਸੰਗਤ ਤੁਹਾਡੇ ਤੋਂ ਖਫਾ ਹੈ ਤੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਦਾ ਥੋੜ੍ਹਾ ਜਿਹਾ ਲੀਡਰਸ਼ਿਪ ਝੁੰਦਾ ਕਮੇਟੀ ਸੀ ਨਾ, ਪਬਲਿਕ ਦੀ ਆਵਾਜ਼ ਸੀ, ਉਹਦੇ 'ਚ ਕਰ ਲੈਣਾ ਚਾਹੀਦਾ। ਪਰ ਉਹ ਹੁਣ ਦੇਖੋ ਇਹ ਤਾਂ ਉਹਨਾਂ ਦੀ ਮਰਜ਼ੀ ਹੈ ਨਾ, ਹੁਣ ਨਹੀਂ ਦਿੰਦੇ ਅਸਤੀਫਾ ਧੱਕੇ ਨਾਲ ਤੇ ਅਸੀਂ ਦੇ ਨਹੀਂ ਸਕਦੇ।
ਇਹੀ ਮੈਂ ਗੱਲ ਤੁਹਾਡੀ ਰੋਕਣਾ ਚਾਹਾਂਗਾ ਕਿਉਂਕਿ ਬਾਦਲ ਸਾਹਿਬ ਆਪ ਖੁਦ ਕਹਿੰਦੇ ਸੀਗੇ ਜਿਵੇਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, Dhindsa ਪਰਿਵਾਰ ਨੂੰ ਨਹੀਂ ਜਿਹੜੇ ਕਹਿੰਦੇ ਲੋਕ ਨਹੀਂ ਪਸੰਦ ਕਰ ਰਹੇ ਹੋਣਗੇ, ਇਸ ਕਰਕੇ ਇਹਨਾਂ ਨੂੰ ਮਾੜਾ ਜਿਹਾ ਪਿੱਛੇ ਕਰੀਏ, ਹੋਰ ਨਵੇਂ। ਕੀ ਲੱਗਦਾ ਕਿ ਉਹੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਕਿ ਜੇ ਲੋਕ ਤੁਹਾਨੂੰ ਨਹੀਂ ਪਸੰਦ ਕਰ ਰਹੇ ਤਾਂ ਤੁਹਾਨੂੰ ਪਿੱਛੇ ਹੋ ਜਾਣਾ ਚਾਹੀਦਾ?
ਚਲੋ ਇਹ ਪੋਲੀਟੀਕਲ, ਮੈਂ ਤਾਂ ਕਹਿੰਦੀ ਪੋਲੀਟੀਕਲ ਬਿਆਨ ਇਸ ਤਰ੍ਹਾਂ ਨਹੀਂ ਦੇਣੇ ਚਾਹੀਦੇ। ਜੇ ਪਬਲਿਕ ਨਹੀਂ ਚਾਹੁੰਦੀ ਉਹਨੂੰ ਉੱਥੇ ਕੁ ਰੱਖੋ। ਮੈਂ ਇਹ ਨਹੀਂ ਕਹਿੰਦੀ ਕਿ ਸਾਰੀ ਪਾਰਟੀ ਜਿਹੜੀ ਹੈ ਉਹ ਸਾਰੇ ਹੀ ਬੰਦੇ ਜਿਹੜੇ ਹੈ ਲੋਕ ਨਹੀਂ ਚਾਹੁੰਦੇ ਹੁੰਦੇ, ਕਿਸੇ ਨੂੰ ਵੀ ਨਹੀਂ ਚਾਹੁੰਦੇ, ਮੈਨੂੰ ਵੀ ਨਹੀਂ ਸਾਰੇ ਚਾਹਣਗੇ, ਕਿਉਂਕਿ ਜੇ ਮੈਂ ਵੀ ਹੈ ਨਾ ਜੀ, ਹੋ ਸਕਦਾ ਕੋਈ ਮੇਰੇ ਤੋਂ ਈਰਖਾ ਵੀ ਕਰਦਾ ਹੋਵੇ, ਕੁਝ ਮੈਨੂੰ ਦੇਖਣਾ ਨਾ ਮੰਗਦੇ ਹੋਣ, ਕੁਝ ਮੈਨੂੰ ਚਾਹੁੰਦੇ ਨਾ ਹੋਣ ਕਿ ਮੈਂ ਇੱਥੇ ਪਾਰਟੀ 'ਚ ਆਵਾਂ। ਇਹ ਤਾਂ ਸਾਰਿਆਂ ਦੇ ਹਰ ਮਨੁੱਖ ਦੇ ਨਾਲ ਹੈ ਤੇ ਕਮਜ਼ੋਰੀਆਂ ਹਰ ਇੱਕ 'ਚ ਹੁੰਦੀਆਂ, ਕੋਈ ਬੰਦਾ ਸੰਪੂਰਨ ਨਹੀਂ ਇੱਕ ਪਰਮਾਤਮਾ ਤੋਂ ਸਿਵਾਏ।
ਜੀ।
ਠੀਕ ਹੈ ਜੀ, ਸਾਡੇ 'ਚ ਗਲਤੀਆਂ ਵੀ ਹੁੰਦੀਆਂ, ਸਾਡੇ 'ਚ ਕਮਜ਼ੋਰੀਆਂ ਵੀ ਹੁੰਦੀਆਂ, ਕੋਈ ਕੰਮ ਜ਼ਿਆਦਾ ਕਰ ਸਕਦਾ, ਕੋਈ ਘੱਟ ਕਰ ਸਕਦਾ, ਕੋਈ ਲਾਲਚ ਕਰ ਸਕਦਾ, ਕੋਈ ਅਹੁਦੇ ਨਾਲ ਜੁੜਿਆ ਰਹਿ ਸਕਦਾ, ਇਹ ਤਾਂ ਹਰ ਇੱਕ ਦੇ ਮਨ 'ਚ ਹੈ। ਪਰ ਗੱਲ ਇਹ ਹੈਗੀ ਹੈ ਕਿ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਲੋਕ ਕੀ ਕਹਿੰਦੇ ਹੈ, ਸਾਨੂੰ ਇਹ ਦੇਖਣਾ ਚਾਹੀਦਾ ਕਿ ਅਸੀਂ ਕੀ ਕਰ ਰਹੇ ਹਾਂ ਜਿਹੜਾ ਲੋਕਾਂ ਨੂੰ ਪਿੰਚ ਕਰਦਾ, ਜਿਹੜਾ ਲੋਕਾਂ ਨੂੰ ਸਾਡੇ ਤੋਂ ਦੂਰ ਕਰਦਾ।
ਜੀ।
ਸਾਡੀਆਂ ਉਹ ਗੱਲਾਂ, ਸਾਡਾ ਉਹ ਕੰਮ, ਸਾਡੀ ਉਹ ਐਕਟੀਵਿਟੀ ਜਿਹੜੀ ਲੋਕਾਂ ਨੂੰ ਸਾਡੇ ਨਾਲ ਤੋੜਦੀ ਹੈ, ਉਹ ਤੋਂ ਗੁਰੇਜ਼ ਕਰਨਾ ਚਾਹੀਦਾ, ਉਹ ਤੋਂ ਬਚਣਾ ਚਾਹੀਦਾ।
ਕਿਹੜੀਆਂ ਅਜਿਹੀਆਂ ਐਕਟੀਵਿਟੀਆਂ ਜੇ ਤੁਸੀਂ ਕੀਤੀਆਂ, ਤੁਸੀਂ ਬਾਹਰ ਹੋ ਗਏ, ਤੁਹਾਨੂੰ ਬਾਹਰ ਕਰ ਦਿੱਤਾ ਗਿਆ, Dhindsa ਸਾਹਿਬ ਛੱਡ ਕੇ ਚਲੇ ਗਏ ਸੀ, ਵਾਪਸੀ ਕਰ ਲਈ, ਕਿਹੜੀਆਂ ਅਜਿਹੀਆਂ ਐਕਟੀਵਿਟੀਆਂ ਨੇ ਜਿਹੜੀਆਂ ਇਹ ਸਾਰੀਆਂ ਹੋ ਜਾਂਦੀਆਂ ਨੇ?
ਦੇਖੋ, ਮੇਰੀ ਐਕਟੀਵਿਟੀ ਤੇ ਇਹੋ ਹੀ ਸੀ ਕਿ ਮੈਂ ਸਿਧਾਂਤਾਂ 'ਤੇ ਪਹਿਰਾਦਾਰੀ ਕਰਨ ਦੀ ਗੱਲ ਕਰਦੀ ਸੀ, ਜਾਂ ਮੈਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਉਹਨਾਂ ਨੂੰ ਕੋਈ ਸੁਝਾਅ ਦਿੱਤੇ ਸੀ, ਜਾਂ ਮੈਂ ਧਾਰਮਿਕ ਤੌਰ ਦੇ ਉੱਤੇ ਉੱਥੇ ਵਾਧੂ ਪੋਲੀਟੀਕਲ ਤੌਰ ਦੇ ਉੱਤੇ ਦਬਾਅ ਦੇ ਨਾਲ ਉੱਥੇ ਦਖਲਅੰਦਾਜ਼ੀ ਬੰਦ ਕਰਨ ਲਈ ਮੈਂ ਬੇਨਤੀ ਕੀਤੀ ਸੀ, ਜਾਂ ਮੈਂ ਉੱਥੇ ਜਿਹੜੀ ਸਿੱਖ ਰਹਿਤ ਮਰਿਆਦਾ ਦੇ ਅੱਜ ਮਹਿਸੂਸ ਹੁੰਦਾ ਕਿ ਘਾਣ ਹੁੰਦਾ ਕਈ ਥਾਵਾਂ ਦੇ ਉੱਤੇ, ਤੇ ਉਹ ਲੋਕ ਜਿਹੜੇ ਉੱਥੇ ਆ ਕੇ ਸਿੱਖ ਰਹਿਤ ਮਰਿਆਦਾ 'ਚ ਦਖਲਅੰਦਾਜ਼ੀ ਕਰਦੇ ਆ, ਉਹਨਾਂ ਨੂੰ ਉਹਨਾਂ ਤੋਂ ਦੂਰ ਹੋਣ ਲਈ ਗੱਲ ਕੀਤੀ ਸੀ।
ਕਿ ਹੁਣ ਜਿਵੇਂ ਹੁਣ Dhindsa ਸਾਹਿਬ ਵਾਪਸ ਗਏ ਨੇ, ਇਹੀ ਸਿਧਾਂਤਾਂ ਦੀ ਗੱਲ ਉਹਨਾਂ ਕਹੀ ਸੀਗੀ, ਕੀ ਲੱਗਦਾ ਕਿ ਹੁਣ ਸਿਧਾਂਤ ਬਦਲ ਗਏ, ਸੁਖਬੀਰ ਸਿੰਘ ਬਾਦਲ ਹੋਰੀ ਬਦਲ ਦੇਣਗੇ?
ਚਲੋ ਮੈਂ ਹੁਣ ਨਹੀਂ ਨਹੀਂ, ਮੈਂ ਤੁਸੀਂ ਦੇਖੋ, ਮੈਂ Dhindsa ਸਾਹਿਬ ਦੀ ਗੱਲ ਹੋਰ ਸੀ, ਉਹਨਾਂ ਨੇ ਕੇਵਲ ਰਾਜਨੀਤੀ ਦੀ ਗੱਲ ਕਰਦੇ। ਮੈਂ ਉਹਨਾਂ ਦੇ, ਤੁਸੀਂ ਮੈਨੂੰ Dhindsa ਸਾਹਿਬ ਦੇ ਸਵਾਲਾਂ ਦਾ ਕਿਉਂ ਜਵਾਬ ਪੁੱਛਦੇ? ਇਹ ਤਾਂ ਜਵਾਬ ਉਹ ਉਹਨਾਂ ਕੋਲ ਲਓ ਨਾ, Dhindsa ਸਾਹਿਬ ਦੇ ਜਵਾਬ Dhindsa ਸਾਹਿਬ ਤੋਂ ਲਓ। ਮੇਰੀਆਂ ਗੱਲਾਂ ਜਿਹੜੀਆਂ ਸੀ, ਮੈਂ ਨਾ ਤੇ ਬਾਦਲ ਦੇ ਨਾਲ ਮੇਰੀ ਨਿੱਜੀ ਦੁਸ਼ਮਣੀ, ਨਾ ਕੋਈ ਮੈਂ ਕੋਰ ਕਮੇਟੀ ਦੀ ਮੈਂਬਰੀ ਮੰਗੀ, ਨਾ ਮੈਂ ਕੋਈ ਟਿਕਟ ਮੰਗੀ ਸੀ ਜੇ ਤੋਂ ਨਾਰਾਜ਼ ਹੋਏ ਹੁਣ, ਨਾ ਹੀ ਮੈਂ ਕੋਈ ਉਹਨਾਂ ਨੂੰ ਕਿਹਾ ਸੀ ਵੀ ਪ੍ਰਧਾਨਗੀ ਛੱਡ ਤੇ ਮੈਨੂੰ ਦੇ ਜਾਂ ਕਿਸੇ ਹੋਰ ਨੂੰ ਦੇ। ਮੇਰੇ ਤੇ ਕੋਈ ਸ਼ਰਤ ਨਹੀਂ। ਮੈਂ ਤਾਂ ਸਿਰਫ ਇਹ ਗੱਲ ਕੀਤੀ ਸੀ ਕਿ ਅੱਜ ਧਾਰਮਿਕ ਤੌਰ 'ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਜਿਹੜੇ ਹੈ ਉਹਨਾਂ ਦੀ ਇੱਕ ਬਹੁਤ ਵੱਡੀ ਉੱਥੋਂ ਸਾਡੇ ਨਾਲੋਂ ਦੂਰੀ ਬਣਦੀ ਜਾ ਰਹੀ ਹੈ। ਲੋਕਾਂ ਦੇ ਮਨਾਂ 'ਚ ਆ ਰਿਹਾ ਕਿ ਉੱਥੇ ਸਿਆਸੀ ਤੌਰ ਦੇ ਉੱਤੇ ਤੁਹਾਡੀ ਸਿੱਧੀ ਦਖਲਅੰਦਾਜ਼ੀ ਦਿਖਣ ਦੇ ਨਾਲ ਤੇ ਉਹ ਇਹ ਗੱਲਾਂ ਕਹਿ ਦਿੰਦੇ ਆ ਲੋਕੀ ਕਿ ਇੱਥੇ ਕਬਜ਼ਾ ਬਾਦਲਾਂ ਦਾ, ਤੁਸੀਂ ਮੈਂਬਰ ਟਿਕਟਾਂ ਦਿੱਤੀਆਂ, ਚੁਣ ਕੇ ਅਸੀਂ ਗਏ ਹਾਂ ਔਰ ਤੁਸੀਂ ਸਾਡੇ 'ਤੇ ਭਰੋਸਾ ਕਰਕੇ ਤੇ ਸਾਨੂੰ ਉੱਥੇ ਭੇਜੇ ਆ।
ਜੀ।
ਕੋਈ ਨੂੰ ਪ੍ਰਧਾਨ ਦੀ ਡਿਊਟੀ ਦਿੰਦੇ ਹੋ ਤੇ ਭਰੋਸਾ ਕਰਕੇ ਦਿੰਦੇ ਹੋ, ਕਿਸੇ ਨੂੰ ਯੋਗ ਸਮਝ ਕੇ ਦਿੰਦੇ ਹੋ। ਜੇ ਸਾਨੂੰ ਆਪਣੀ ਯੋਗਤਾ ਦੇ ਨਾਲ ਤੇ ਤੁਹਾਡੇ ਸਹਿਯੋਗ ਦੇ ਨਾਲ ਜਾਂ ਬਾਕੀ ਸਿੱਖਾਂ ਦੇ ਸਹਿਯੋਗ ਦੇ ਨਾਲ ਜਿਸ ਵੀ ਮਰਜ਼ੀ ਪਾਰਟੀ 'ਚ ਕੋਈ ਬੈਠਾ ਹੋਵੇ, ਕਮ ਸੇ ਕਮ ਜੇ ਕਿਸੇ ਦਾ ਤਜਰਬਾ ਚੰਗਾ, ਕਿਸੇ ਦੀ ਸੋਚ ਉੱਚੀ ਹੈ ਤੇ ਸਾਨੂੰ ਨਾਲ ਲੈ ਲੈਣਾ ਚਾਹੀਦਾ, ਉਹਨਾਂ ਕੋਲੋਂ ਪੁੱਛ ਲੈਣਾ ਚਾਹੀਦਾ।
ਜੀ।
ਤੇ ਜੇ ਅਸੀਂ ਹਰ ਆਪਣੇ ਅਕਾਲੀ ਦਲ ਤੋਂ ਬਗੈਰ ਸਿੱਖ ਜਿਹੜੇ ਹੈ ਸਾਰੇ ਨਹੀਂ ਹੈ ਸਾਡੇ ਨਾਲ, ਸਾਰੇ ਸਾਡੀ ਪਾਰਟੀ 'ਚ ਨਹੀਂ ਹੈਗੇ ਸ਼੍ਰੋਮਣੀ ਅਕਾਲੀ ਦਲ 'ਚ, ਕੋਈ ਕਾਂਗਰਸ ਵਿੱਚ ਬੈਠਾ ਹੋਇਆ, ਕੋਈ BJP 'ਚ ਬੈਠਾ, ਕੋਈ ਆਮ ਆਦਮੀ ਪਾਰਟੀ 'ਚ ਬੈਠਾ, ਕੋਈ ਵਿਦੇਸ਼ ਵਿੱਚ ਬੈਠਾ।
ਜੀ।
ਉਹਨਾਂ ਲੋਕਾਂ ਦੀ ਭਾਵਨਾ ਨੂੰ ਵੀ ਸਮਝਣਾ ਪਏਗਾ। ਜੇ ਅਸੀਂ ਨਹੀਂ ਸਮਝਾਂਗੇ ਤੇ ਸਾਡਾ ਨੁਕਸਾਨ ਹੋ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਨੁਕਸਾਨ ਹੋ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਹੋ ਰਿਹਾ।
ਇਹੀ
ਦੂਰੀ ਬਣਾ, ਸੰਗਤ ਸਾਡੇ ਤੋਂ ਦੂਰ ਹੁੰਦੀ ਜਾਂਦੀ ਹੈ।
ਜੀ।
ਇਹ ਗੱਲਾਂ ਮੈਂ ਉਹਨਾਂ ਨੂੰ ਕੀਤੀਆਂ ਸੀ। ਸੱਚਾਈ ਜਿਹੜੀ ਹੈ, ਮੈਂ ਅੱਜ ਵੀ ਦੇਖੋ, ਜੇ ਮੈਂ ਨਾ ਕੀਤੀਆਂ ਹੋਣ ਤਾਂ ਮੈਨੂੰ ਲੋੜ ਨਹੀਂ ਕਹਿਣ ਦੀ, ਮੈਂ ਕੋਈ ਤੁਹਾਡੇ ਕੋਲ ਨੰਬਰ ਨਹੀਂ ਬਣਾਉਣੇ।
ਜੀ।
ਮੈਂ ਬਾਦਲ ਸਾਹਿਬ ਦੇ ਨਾਲ ਬੈਠ ਕੇ ਕਈ ਵਾਰੀ, ਇੱਕ ਵਾਰੀ ਨਹੀਂ, ਕਈ ਵਾਰੀ ਪਹਿਲਾਂ ਤੋਂ ਲੈ ਕੇ, ਤੇ ਮੈਂ ਇਹ ਕਹਿੰਦੀ ਸੀ ਵੀ ਜਦੋਂ ਸੰਗਤ ਮਹਿਸੂਸ ਕਰਦੀ ਹੈ ਕਿ ਤੁਹਾਡਾ ਪ੍ਰੈਸ਼ਰ ਲੱਗਦਾ ਉੱਥੇ, ਤੁਹਾਡੀ ਉੱਥੇ ਕਬਜ਼ੇ ਦੀ ਲੋਕਾਂ ਦੇ ਮਨ 'ਚ ਭਾਵਨਾ ਹੁੰਦੀ ਹੈ, ਉਹ ਗੱਲਾਂ ਨੂੰ ਸਾਨੂੰ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਭਲ ਲੈਣਾ ਚਾਹੀਦਾ ਤਾਂ ਜੋ ਸੰਗਤ ਦੇ ਮਨ ਵਿੱਚ ਰੋਹ ਨਾ ਆਵੇ।
ਜੀ।
ਬਸ ਆਹ ਮੇਰੀਆਂ ਤੇ ਗੱਲਾਂ ਸੀ।
ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੀਆਂ ਗੱਲਾਂ ਮੰਨ ਲਈਆਂ ਜਾਂਦੀਆਂ ਨੇ ਬਾਦਲ ਸਾਹਿਬ ਵੱਲੋਂ, ਸਾਰੀ ਸਮੁੱਚੀ ਲੀਡਰਸ਼ਿਪ ਵੱਲੋਂ, ਕੀ ਤੁਸੀਂ ਫਿਰ ਵਾਪਸੀ ਕਰ ਸਕਦੇ ਹੋ ਕਿ ਇਸ ਤਰ੍ਹਾਂ ਰੋਡ ਮੈਪ ਹੋਣਾ ਚਾਹੀਦਾ, ਇਸ ਹਿਸਾਬ ਨਾਲ ਚੱਲਣਾ ਚਾਹੀਦਾ? ਕਿਉਂਕਿ ਇਲੈਕਸ਼ਨ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗ ਸਕਦਾ, ਕਿਉਂਕਿ ਪਹਿਲਾਂ ਹੀ ਜਿਹੜੇ ਨੇ ਵਿਧਾਨ ਸਭਾ ਸੀਟਾਂ ਦੇ ਵਿੱਚ ਬਹੁਤ ਵੱਡਾ ਉਹਨਾਂ ਨੂੰ ਹੋਇਆ। ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵਾਪਸੀ ਕਰ ਸਕਦੇ ਹੋ ਇਸ ਸਿਧਾਂਤਾਂ ਦੇ ਨਾਲ?
ਦੇਖੋ, ਨਹੀਂ, ਮੇਰੀ ਇੱਛਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਤਕੜਾ ਹੋਵੇ, ਜਿਹੜੀ ਮੇਰੀ ਭਾਵਨਾ, ਕਿਉਂਕਿ ਮੇਰੀ ਕੌਮ ਦੀ ਭਾਵਨਾ, ਪੰਜਾਬ ਦੇ ਲੋਕਾਂ ਦੀ ਭਾਵਨਾ ਕਿ ਇੱਕ ਖੇਤਰੀ ਪਾਰਟੀ ਹੁੰਦੀ ਸੀ ਸ਼੍ਰੋਮਣੀ ਅਕਾਲੀ ਦਲ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ, ਜਿਹੜੇ ਪੰਜਾਬ ਦੇ ਲੋਕਾਂ ਦੀ ਗੱਲ ਸੁਣਦੀ ਵੀ ਹੈ ਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਪਹਿਚਾਣਦੀ ਵੀ। ਇਹ ਤੇ ਲੋਕਾਂ ਦੇ ਮਨਾਂ 'ਚ ਵਸੀ ਹੋਈ ਹੈ, ਕਿਉਂਕਿ ਜਿਹੜੀ ਪਾਰਟੀ ਦਿੱਲੀ ਤੋਂ ਚੱਲੇਗੀ ਜਾਂ ਵੱਡੀ ਪਾਰਟੀ, ਨੈਸ਼ਨਲ ਪਾਰਟੀ ਹੋਏਗੀ, ਉਹਨੂੰ ਸਾਡੀ ਸਟੇਟ ਨਾਲ ਕੋਈ ਬਹੁਤਾ ਦਰਦ ਨਹੀਂ ਹੋਏਗਾ। ਦਰਦ ਉਹਨੂੰ ਹੀ ਹੋਏਗਾ ਜਿਹੜਾ ਉੱਥੇ ਕੀ ਉਹਨੇ ਘੁੰਮਣਾ ਤੇ ਉਹਨਾਂ ਲੋਕਾਂ 'ਚ ਹੀ ਰਹਿਣਾ ਆਪਣੇ ਘਰ ਵਿੱਚ। ਇਸ ਕਰਕੇ ਮੈਂ ਕਦੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਨਹੀਂ ਦੇਖਣਾ ਚਾਹੁੰਦੀ, ਜਿਹੜੀ ਸੱਚਾਈ ਹੈ। ਇਹ ਮੇਰੀ ਪਹਿਲੇ ਦਿਨ ਤੋਂ ਆਵਾਜ਼ ਹੈ ਤੇ ਨਾ ਮੈਂ ਕਦੀ ਇਹ ਕਹਿ ਸਕਦੀ ਹਾਂ ਕਿ ਕਮਜ਼ੋਰ ਹੋਵੇ, ਨਾ ਮੈਂ ਚਾਹੁੰਦੀ ਹਾਂ ਕਿ ਇੱਥੋਂ ਕੋਈ ਟੁੱਟ ਕੇ ਤੇ ਹੋਰ ਪਾਰਟੀਆਂ 'ਚ ਜਾ ਕੇ ਕੰਮ ਕਰ।
ਲੋਕ ਤਾਂ ਇਹ ਵੀ ਕਹਿੰਦੇ ਬੀਬੀ ਜੀ ਕਿ ਪਹਿਲਾਂ ਅਕਾਲੀ ਦਲ ਨਾਲ ਭਾਈਵਾਲ ਸੀਗੀ, 9 ਮਾਰਚ ਦਾ ਦਿੱਤਾ ਸੀਗਾ, ਉਦੋਂ ਚੱਲਦੇ ਰਹੇ ਉਹਨਾਂ ਨਾਲ, ਹੁਣ ਫਿਰ ਅਕਾਲੀ ਦਲ ਨਾਲ ਚਰਚਾ ਚੱਲਦੀ ਹੈ ਕਿ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੋ ਸਕਦੇ ਆ, ਫਿਰ ਕਿਵੇਂ ਭਵਿੱਖ, ਜਿਵੇਂ ਤੁਸੀਂ ਕਹਿ ਰਹੇ ਹੋ ਨੈਸ਼ਨਲ ਪਾਰਟੀਆਂ।
ਵੇਖੋ, ਮੇਰੀ ਸੁਣੋ, ਇੱਕ ਹੁੰਦਾ ਹੈ ਕਿ ਅਲਾਇੰਸ ਰਾਜਨੀਤਿਕ ਤੌਰ ਤੇ ਸਾਡੀ ਸਟੇਟ ਜਿਹੜੀ ਹੈ ਉਹ ਡਿਵੈਲਪ ਨਹੀਂ ਕਰ ਸਕਦੀ ਜਦ ਤੱਕ ਤੁਹਾਡਾ ਨੈਸ਼ਨਲ ਲੈਵਲ ਦੇ ਉੱਤੇ ਤੁਹਾਡਾ ਉਹਨਾਂ ਨਾਲ ਸਾਂਝ ਨਹੀਂ ਹੁੰਦੀ। ਸਾਂਝ ਮਤਲਬ ਆਪਣੇ ਹੱਕਾਂ ਨੂੰ ਬਚਾਉਣ ਲਈ ਤੁਸੀਂ ਉਹਨਾਂ ਨਾਲ ਬੈਠਦੇ ਨਹੀਂ, ਤੁਸੀਂ ਉਹਨਾਂ ਦੇ ਨਾਲ ਵਿਚਾਰ ਨਹੀਂ ਕਰਦੇ, ਤੁਸੀਂ ਉਹਨਾਂ ਦੇ ਕੋਲੋਂ ਆਪਣੇ ਬਣਦੇ ਫੰਡ, ਆਪਣੇ ਬਣਦੇ ਹੱਕ ਪ੍ਰਾਪਤ ਨਹੀਂ ਕਰਦੇ। ਠੀਕ ਹੈ, ਸਾਡੇ 'ਚ ਕਮਜ਼ੋਰੀ ਰਹੀ ਹੈ, ਮੈਂ ਆਪਣੇ 'ਚ ਵੀ ਕਮਜ਼ੋਰੀ ਕਹਿੰਦੀ ਹੈ ਕਿ ਸਾਡੇ ਲੀਡਰ ਉੱਥੇ ਬੈਠੇ ਵੀ ਰਹੇ ਹੈ, ਪਰ ਉਹ ਆਵਾਜ਼ ਨੂੰ ਤਕੜੇ ਕਰਕੇ ਜਾਂ ਪਾਰਟੀ ਉਸ ਵੇਲੇ ਕਿਉਂ ਕਮਜ਼ੋਰੀ ਖਾ ਗਏ ਅਸੀਂ, ਮੈਂ ਵਿੱਚੇ ਆਪਣੇ ਆਪ ਨੂੰ ਗਿਣਦੀ ਹਾਂ, ਮੈਂ ਬਾਹਰ ਨਹੀਂ ਕੱਢਦੀ ਕਿਉਂਕਿ ਮੈਂ ਵੀ ਤੇ ਉਹਨਾਂ ਦੇ ਨਾਲ ਹੀ ਸੀ।
ਜੀ
ਜੇ ਅਸੀਂ ਕਿਉਂ ਕਮਜ਼ੋਰ ਹੋਏ ਕਿ ਉਹ ਸਾਡੀਆਂ ਗੱਲਾਂ ਜਿਹੜੀਆਂ ਅੱਜ ਤੱਕ ਪੂਰੀਆਂ ਨਹੀਂ ਹੋ ਸਕਦੀਆਂ। ਜਿਸ ਤਰ੍ਹਾਂ ਪਾਣੀਆਂ ਦੀ ਗੱਲ ਸੀ, ਉਹਦਾ ਕਾਰਨ ਕੀ ਹੈ? ਕਿਉਂਕਿ ਉਹਨਾਂ ਪਾਰਟੀਆਂ ਨੂੰ ਦੂਜੀਆਂ ਸਟੇਟਾਂ ਵੀ ਚਾਹੀਦੀਆਂ, ਉਹ ਉਹਨਾਂ ਦੀ ਵੀ ਗੱਲ ਸੁਣਦੇ ਹੈ, ਪਰ ਅਸੀਂ ਕਿੱਦਾਂ ਮਨਾਉਣਾ ਇਹ ਸਾਨੂੰ ਚਾਹੀਦਾ, ਅਸੀਂ ਆਪਣਾ ਹੱਕ ਕਿੱਦਾਂ ਬਚਾਉਣਾ ਉਹ ਸਾਨੂੰ ਚਾਹੀਦਾ।
ਜੀ
ਅਸੀਂ ਚੰਡੀਗੜ੍ਹ, ਹਾਲਾਂਕਿ ਸਾਰੀ ਦੁਨੀਆ ਨੂੰ ਪਤਾ ਵੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਉਦੋਂ ਸਾਂਝਾ ਸੀ, ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਬਣ ਗਈ। ਹਰਿਆਣੇ ਨੂੰ 20 ਕਰੋੜ ਰੁਪਈਆ ਕਦੋਂ ਦਾ ਮੇਰੇ ਖਿਆਲ ਦਿੱਤਾ ਹੋਇਆ ਇੰਦਰਾ ਗਾਂਧੀ ਦੇ ਵੇਲੇ ਦਾ ਵੀ ਤੁਸੀਂ ਆਪਣੀ ਰਾਜਧਾਨੀ ਬਣਾ ਲਓ ਪੰਚਕੂਲੇ 'ਚ। ਉਹਨਾਂ ਨੇ ਕਿਉਂ ਨਹੀਂ ਬਣਾਈ? ਜੇ ਉਹਦੇ 'ਚ ਕਮੀ ਹੈ ਪੈਸੇ 'ਚ, ਹੋਰ ਦੇ ਦੇਣ।
ਜੀ
ਜਦੋਂ ਉਹਨਾਂ ਨੂੰ ਦੇ ਹੀ ਦਿੱਤਾ, ਕਿਉਂਕਿ ਇਹ ਪੰਜਾਬ ਦਾ ਖਿੱਤਾ ਸੀ, ਪੰਜਾਬ ਦੇ ਪਿੰਡ ਉਜਾੜ ਕੇ ਇਹ ਚੰਡੀਗੜ੍ਹ ਬਣਿਆ ਸੀ, ਸਾਰਾ ਹਰਿਆਣਾ ਵੀ ਤਾਂ ਪੰਜਾਬ ਦੇ ਵੱਖਰਾ ਹੀ ਹੋਇਆ ਨਾ। ਹੁਣ ਪੰਜਾਬ ਨੂੰ ਇੰਨਾ ਵੀ ਨਾ ਤੁਸੀਂ ਕਰ ਦਿਓ ਕਿ ਬਿਲਕੁਲ ਹੀ ਉਹਦੀ ਰਾਜਧਾਨੀ ਵੀ ਨਾ ਹੋਵੇ।
ਜੀ
ਜੇ ਵਿਧਾਨ ਸਭਾ ਸੀ ਉਸ ਵੇਲੇ ਇਹੀ ਸੀ, ਸਾਂਝੀ ਬਣਾ ਦਿੱਤੀ ਸੀਗੀ ਵੀ ਕਿਸੇ ਸਮੇਂ ਉਹ ਵੱਖਰੇ ਬਣਾਉਣਾ ਤੇ ਬਣਾ ਲੈਣ, ਪਰ ਸਾਨੂੰ ਕੋਈ ਤਕਲੀਫ ਨਹੀਂ ਹੈ। ਅਸੀਂ ਕਦੀ ਨਹੀਂ ਕਹਿੰਦੇ ਕਿ ਤੁਸੀਂ ਵੱਖਰੀ ਬਣਾ ਲਓ, ਉਹ ਤਾਂ ਹੈ ਹੀ ਵੱਖਰੀ ਹੈ। ਪਰ ਗੱਲ ਇਹ ਹੈਗੀ ਹੈ ਕਿ ਜੇ ਰਾਜਧਾਨੀ ਦੇ ਵਿੱਚ ਸਾਨੂੰ ਇੰਨਾ ਵੀ ਹੱਕ ਨਹੀਂ ਪੰਜਾਬ ਦੀ ਰਾਜਧਾਨੀ ਕਹਿਣ ਦਾ, ਤੇ ਫਿਰ ਤੇ ਦੇਖੋ ਅਸੀਂ ਪ੍ਰਾਪਤ ਕੀ ਕੀਤਾ।
ਜੀ
ਇਹ ਗੱਲਾਂ ਲੋਕਾਂ ਦੇ ਮਨ ਵਿੱਚ ਹੈ ਕਿ ਤੁਸੀਂ ਜੇ ਤੁਹਾਡੇ ਕੋਲ ਤਾਕਤ ਆਂਦੀ ਹੈ, ਉੱਥੇ ਕਮ ਸੋ ਕਮ ਆਪਣੀ ਆਵਾਜ਼ ਇੰਨੀ ਕੁ ਬੁਲੰਦ ਕਰੋ ਕਿ ਉਹ ਮਜਬੂਰ ਹੋ ਜਾਣ ਕਿ ਸਰਕਾਰ ਤੁਹਾਨੂੰ ਕੋਈ ਨਾ ਕੋਈ ਤੁਹਾਡਾ ਪੂਰਾ ਕੰਮ ਕਰ ਸਕੇ। ਇਸੇ ਤਰ੍ਹਾਂ ਹੁਣ ਭਾਖੜਾ ਡੈਮ ਹੈ, ਸਾਡਾ 60-40 ਦੀ ਰੇਸ਼ੋ ਹੁੰਦੀ ਸੀਗੀ, ਹਰਿਆਣੇ ਦੇ ਮੁਲਾਜ਼ਮ ਤੇ ਸਾਡੇ ਮੁਲਾਜ਼ਮ ਤੇ ਵੱਡੇ ਅਫਸਰ ਉੱਥੇ ਲੱਗਦੇ ਸੀਗੇ।
ਜੀ
ਇਸੇ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਸੀ। ਹੁਣ ਸਾਰਾ ਕੁਝ ਹੀ ਸਿੱਧਾ ਸੈਂਟਰ ਨੇ ਕਰ ਲਿਆ।
ਜੀ
ਹੁਣ ਇਹ ਅਸੀਂ ਤੇ ਵੱਧ ਅਧਿਕਾਰ ਮੰਗਦੇ ਰਹੇ ਅੱਜ ਤੱਕ, ਪੰਜਾਬ ਦੇ ਲੋਕ ਵੱਧ ਅਧਿਕਾਰ ਮੰਗਦੇ ਆ, ਸ਼੍ਰੋਮਣੀ ਅਕਾਲੀ ਦਲ ਵੱਧ ਅਧਿਕਾਰ ਮੰਗਦੀ ਹੈ। ਹੁਣ ਵੱਧ ਅਧਿਕਾਰ ਤੇ ਕੀ ਦੇਣੇ ਸੀ, ਸਾਡਾ ਜੋ ਹੈ ਸੀ ਸਾਡੇ ਕੋਲ ਵੀ ਖੋਹ ਲਿਆ ਗਿਆ। ਸੋ ਤਕਲੀਫ ਤੇ ਹੈ ਸਾਨੂੰ, ਪਰ ਸਰਕਾਰ ਦੇ ਨਾਲ ਕਾਂਗਰਸੀ ਸਰਕਾਰ ਆਵੇ ਅਸੀਂ ਅਲਾਇੰਸ ਹੀ ਨਹੀਂ ਕਰ ਸਕਦੇ, ਕਿਉਂਕਿ ਉਹਨੇ ਜਿਹੜਾ ਉਹ ਕਾਂਡ ਕੀਤਾ ਸੀ ਨਾ ਜੀ, ਉਹ ਇਹ ਚੀਜ਼ਾਂ ਦੀਆਂ ਕਮੀਆਂ ਤੇ ਬੰਦੇ ਕੋਲ ਪੂਰੀਆਂ ਹੋ ਸਕਦੀਆਂ, ਹੋ ਸਕਦਾ ਉਦੋਂ ਨਹੀਂ ਹੋਈਆਂ ਤੇ ਅੱਜ ਸਰਕਾਰ ਕਰ ਦੇਵੇ, ਹੋ ਸਕਦਾ ਹੈ ਕਿ ਆਉਣ ਵਾਲੀ ਸਰਕਾਰ ਕਰ ਦੇਵੇ। ਪਰ ਜੇ ਕਾਂਗਰਸ ਦੀ ਅਸੀਂ ਗੱਲ ਕਰਦੇ ਜਦੋਂ, ਤੇ ਉਹ ਸਾਡੇ ਕੋਲ ਜੋ 84 ਦਾ ਕਤਲੇਆਮ ਹੋਇਆ ਨਾ, ਜੈਨੋਸਾਈਡ ਹੋਇਆ, ਜਾਂ ਪੰਜਾਬ ਦੀ ਧਰਤੀ ਦੇ ਉੱਤੇ ਜੋ 84 ਦੇ ਵਿੱਚ ਕਾਂਡ ਹੋਇਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਜੋ ਸਾਡਾ ਸਿੱਖਾਂ ਦਾ ਨੁਕਸਾਨ ਹੋਇਆ, ਉਹ ਭੁਲਾਇਆ ਨਹੀਂ ਜਾ ਸਕਦਾ।
ਜੀ।
ਠੀਕ ਹੈ, ਖੂਨੋ ਖੂਨ ਹੋਈ ਧਰਤੀ ਨੂੰ ਭੁਲਾਇਆ ਨਹੀਂ ਜਾ ਸਕਦਾ, ਨੌਜਵਾਨਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰੇ, ਭੁਲਾਏ ਨਹੀਂ ਜਾ ਸਕਦੇ। ਮੈਂ ਕਿਸੇ ਵੀ ਸਰਕਾਰ ਨੂੰ 100 ਨੰਬਰ ਨਹੀਂ ਦੇ ਸਕਦੀ, ਪਰ ਇਹ ਮੈਂ ਜ਼ਰੂਰ ਕਹਾਂਗੀ ਕਿ ਕਮ ਸੋ ਕਮ ਆਪਣੀ ਆਵਾਜ਼ ਨੂੰ ਇੰਨਾ ਕੁ ਅਸੀਂ ਬੁਲੰਦ ਕਰੀਏ ਸਾਰੇ ਤਕੜੇ ਹੋ ਕੇ ਕਿ ਸਰਕਾਰ ਨੂੰ ਲੱਗੇ ਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਵਿਤਕਰਾ ਕਰ ਰਹੇ ਹਾਂ।
ਜੀ
ਤੇ ਹੁਣ ਵੀ ਕਿਸਾਨ ਜਿਹੜੇ ਬੈਠੇ ਹੈ ਸਾਡੇ ਕਿਸਾਨ, ਜੇ ਅਸੀਂ ਸਾਰੇ ਇੱਕ ਆਵਾਜ਼ ਹੋ ਕੇ ਕਹਿੰਦੇ ਆ ਤੇ ਸਰਕਾਰ ਨੂੰ ਸੁਣਨਾ ਚਾਹੀਦਾ। ਤੇ ਕਿਸਾਨ ਵੀ ਜਿਹੜੇ ਹੈ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ, ਮੈਂ ਨਹੀਂ ਕਹਿੰਦੀ ਇਹਨਾਂ ਨੂੰ ਅੱਗੇ ਲਾਓ, ਕਿਉਂਕਿ ਉਹ ਕਹਿਣਗੇ ਅਸੀਂ ਕਾਂਗਰਸ ਅੱਗੇ ਲਾਈਏ ਕਿ ਅਸੀਂ ਬੀਜੇਪੀ ਅੱਗੇ ਲਾਈਏ ਕਿ ਅਸੀਂ ਅਕਾਲੀ ਅੱਗੇ ਲਾਈਏ ਕਿ ਆਪ ਅੱਗੇ ਲਾਈਏ। ਨਾ, ਜੇ ਤੁਸੀਂ ਜਥੇਬੰਦੀਆਂ ਲੱਗੀਆਂ ਉਹ ਕਮ ਸੇ ਕਮ ਇਹਨਾਂ ਪਾਰਟੀਆਂ ਦੀ ਤਾਕਤ ਨੂੰ ਵੀ ਵਰਤ ਲਓ। ਇਹਨਾਂ ਦਾ ਕੇਡਰ ਸਾਰਾ ਕਿਸਾਨ ਹੈ।
ਜੀ।
ਸ਼੍ਰੋਮਣੀ ਅਕਾਲੀ ਦਲ ਤੇ ਇੱਕ ਇੱਕ ਬੱਚਾ ਬੱਚਾ ਕਿਸਾਨ ਹੈ। ਸਭ ਤੋਂ ਵੱਡੇ ਕਿਸਾਨ ਜਿਹੜੇ ਉਹ ਅਕਾਲੀ ਹੈ। ਹੁਣ ਅਕਾਲੀ ਦਲ ਦੇ ਹੀ ਉੱਥੇ ਲੜਾਈ ਲੜ ਰਹੇ ਆ। ਮੈਂ ਇਹ ਕਹਾਂ ਜਥੇਬੰਦੀਆਂ ਹੈ ਉਹਨਾਂ ਨੇ ਬਣਾਈਆਂ ਹੋਈਆਂ, ਪਰ ਜਿਹੜੀ ਲੜਾਈ ਲੜਨ ਲਈ ਜਾਂਦੇ ਆ, ਕੀ ਤੁਹਾਡਾ ਖਿਆਲ ਉਹ 'ਚ ਅਕਾਲੀ ਨਹੀਂ ਜਾਂਦੇ, ਉਹ 'ਚ ਕਾਂਗਰਸੀ ਨਹੀਂ ਜਾਂਦੇ?
ਜਾਂਦੇ।
ਹਰ ਕਿਸਾਨ ਜਿਹੜਾ ਹੈ, ਭਾਵੇਂ ਹਿੰਦੂ ਹੈ, ਭਾਵੇਂ ਕੋਈ ਸਿੱਖ ਹੈ, ਭਾਵੇਂ ਕੋਈ ਹੈ, ਐਸਸੀ ਹੈ, ਕੋਈ ਹੈ, ਹਰ ਕੋਈ ਬੰਦਾ ਉੱਥੇ ਜਾ ਕੇ ਆਪਣਾ ਯੋਗਦਾਨ ਪਾਉਂਦਾ। ਸੋ ਮੈਂ ਸਮਝਦੀ ਕਿ ਜਦੋਂ ਲੜਾਈ ਲੜਾਂਗੇ ਪੰਜਾਬ ਦੀ, ਇਕੱਠੇ ਹੋ ਕੇ ਲੜਾਂਗੇ ਤੇ ਉਹ ਤਾਕਤ ਬਣੇਗੀ। ਜੇ ਅਸੀਂ ਇਕੱਲੇ ਇਕੱਲੇ ਵੀ ਮੇਰੇ ਨੰਬਰ ਬਣ ਜਾਣ, ਇਹਦੇ ਨਾਲ ਬਣ, ਉਹਦੀ ਖਿੱਚਾ ਤੂੰ, ਉਹਦੀ ਲੱਤ ਖਿੱਚੀਏ, ਉਹਨੂੰ ਕਮਜ਼ੋਰ ਕਰੀਏ, ਉਦੋਂ ਨਹੀਂ, ਉਦੋਂ ਤੱਕ ਨਹੀਂ ਹੋਣਾ।
ਬੀਬੀ ਜੀ, ਅਖੀਰਲਾ ਸਵਾਲ ਕਰਨਾ ਚਾਹਾਂਗਾ। ਲੋਕ ਬਦਲਾਅ ਚਾਹੁੰਦੇ ਨੇ, ਕਹਿੰਦੇ ਕੁਝ ਬਦਲ ਆਉਣਾ ਚਾਹੀਦਾ ਹੈ, ਇਕੱਠੀਆਂ ਵੀ ਹੋ ਰਹੀਆਂ ਨੇ ਪਾਰਟੀਆਂ, ਗੱਠਜੋੜ ਹੋ ਰਹੇ ਆ। ਪ੍ਰਧਾਨ ਮੰਤਰੀ ਫਿਰ ਕਿਹੜੇ ਹੋਣੇ ਚਾਹੀਦੇ ਆ? ਕਿਉਂਕਿ ਨਰਿੰਦਰ ਮੋਦੀ ਹੋਰਾਂ ਦਾ ਲਗਾਤਾਰ ਕਹਿੰਦੇ ਕੰਮ ਵਧੀਆ ਹੈ, ਲੋਕ ਆਪ ਵੀ ਉਹ ਦੱਸ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਵਾਕਈ ਕੰਮ ਵਧੀਆ ਹੈ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਪ੍ਰਧਾਨ ਮੰਤਰੀ ਜਿਹੜਾ ਦੇਸ਼ ਨੂੰ ਮਿਲਣਾ ਚਾਹੀਦਾ?
ਦੇਖੋ, ਪ੍ਰਧਾਨ ਮੰਤਰੀ ਦੇ ਬਣਨਾ ਬਹੁਮਤ ਨਾਲ, ਪਾਰਲੀਮੈਂਟ ਦੀ ਚੋਣ ਹੋਏਗੀ, ਐਮਪੀ ਕਿਹਦੇ ਜ਼ਿਆਦਾ ਹੁੰਦੇ ਹੈ, ਰਾਜ ਬਹੁਮਤ ਦਾ। ਜਦੋਂ ਬਹੁਮਤ ਹੋਏਗਾ ਉਹ ਪ੍ਰਧਾਨ ਮੰਤਰੀ ਚੁਣ ਲੈਣਗੇ। ਮੇਰੇ ਇੱਕ ਨਾਲ ਤੇ ਪ੍ਰਧਾਨ ਮੰਤਰੀ ਨਹੀਂ ਬਦਲਿਆ ਜਾਣਾ। ਠੀਕ ਹੈ ਜੀ, ਠੀਕ ਹੈ। ਮੈਂ ਨਹੀਂ ਕਹਿੰਦੀ, ਪ੍ਰਧਾਨ ਮੰਤਰੀ ਜੀ ਦੀ ਸੋਚ ਕਵੀ ਡਿਵੈਲਪਮੈਂਟ ਦੀ ਵੀ ਹੈਗੀ ਹੈ, ਉਹ ਚਾਹੁੰਦੇ ਵੀ ਹੈ ਦੇਸ਼ ਤਰੱਕੀ ਕਰੇ, ਉਹ ਚਾਹੁੰਦੇ ਵੀ ਹੈ ਕਿ ਸਾਰੇ ਲੋਕਾਂ ਨੂੰ ਅਸੀਂ ਚੰਗੀਆਂ ਲੀਹਾਂ 'ਤੇ ਲੈ ਕੇ ਜਾਈਏ, ਪਰ ਜਿਹੜੀਆਂ ਕੁਝ ਗੱਲਾਂ ਨੇ ਕਿਸੇ ਫਿਰਕੇ ਦੀਆਂ ਨਾ ਮੰਨਣੀਆਂ ਜਾਂ ਕਿਸੇ ਫਿਰਕੇ ਨੂੰ ਇਗਨੋਰ ਕਰਨਾ, ਜਿਸ ਦਾ ਆਮ ਤੌਰ 'ਤੇ ਕਹਿ ਦਿੰਦੇ ਆ ਕਿ ਉੱਤੋਂ ਸਰਕਾਰ ਭਾਜਪਾ ਵਾਲਿਆਂ ਨੇ ਮਹਿਸੂਸ ਕਰ ਲਿਆ ਕਿ ਸਿੱਖ ਤੇ ਸਾਡੇ ਨਾਲ ਤੁਰਦੇ ਨਹੀਂ, ਅਸੀਂ ਕੀ ਕਰੀਏ, ਅਸੀਂ ਬੜੇ ਕੰਮ ਕਰਦੇ ਹਾਂ ਜੀ, ਚਲੋ ਛੱਡੋ ਪੰਜਾਬ ਨੂੰ, ਇਗਨੋਰ ਕਰ ਦਿਓ, ਬਾਕੀ ਸਟੇਟਾਂ ਦੀ ਅਸੀਂ ਗੱਲ ਕਰੀਏ। ਇਹ ਮਾੜੀ ਗੱਲ ਹੈ, ਨਹੀਂ ਇਹ ਹੋਣਾ ਚਾਹੀਦਾ। ਪੰਜਾਬ ਉਹ ਖਿੱਤਾ ਹੈ, ਪੰਜਾਬ ਦੇ ਉਹ ਲੋਕ ਹੈ ਜਿਨ੍ਹਾਂ ਨੇ ਉਸ ਪਾਰਲੀਮੈਂਟ ਤੱਕ ਪਹੁੰਚਾਉਣ ਲਈ ਆਜ਼ਾਦੀ ਦੀ ਲੜਾਈ ਵਿੱਚ 90% ਜੇ ਕਿਸੇ ਦਾ ਹਿੱਸਾ ਤੇ ਉਹ ਪੰਜਾਬੀਆਂ ਦਾ ਹੈ। ਦੇਸ਼ ਦੇ ਬਾਰਡਰਾਂ 'ਤੇ ਵੀ ਅੱਜ ਜੇ ਕਿਤੇ ਸੁਰੱਖਿਆ ਦੇ ਤੌਰ 'ਤੇ ਦੇਖੀਏ ਤੇ ਸਭ ਤੋਂ ਵੱਧ ਜਿਹੜੀਆਂ ਕੁਰਬਾਨੀਆਂ ਨੇ ਉਹ ਪੰਜਾਬ ਦੇ ਲੋਕਾਂ ਦੀਆਂ। ਸੋ ਪੰਜਾਬ ਇੱਕ ਅੱਗ ਦੀ ਭੱਠੀ ਵਿੱਚ ਹਮੇਸ਼ਾ ਹੀ ਰਹਿੰਦਾ। ਪਾਕਿਸਤਾਨ ਕਰ ਲਓ, ਚੀਨ ਕਰ ਲਓ, ਸਾਰੀ ਲੜਾਈ ਜਦੋਂ ਹੁੰਦੀ ਹੈ ਸਭ ਤੋਂ ਵੱਡਾ ਨੁਕਸਾਨ ਪੰਜਾਬ ਦੇ ਲੋਕੀ ਝੱਲਦੇ ਹੈ। ਪੰਜਾਬ ਨੇ ਹੀ 10 ਲੱਖ ਦੀ ਗਿਣਤੀ ਵਿੱਚ ਉਦੋਂ ਆਪਣੇ ਲੋਕਾਂ ਨੂੰ ਮਰਵਾਏ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਬਣਿਆ ਨਾ ਬਣਦਾ। ਅੱਜ ਵੀ ਪੰਜਾਬੀ ਜਿਹੜੇ ਉੱਥੇ ਵਸਦੇ ਪਾਕਿਸਤਾਨ ਵਾਲੇ, ਮੇਰੇ ਖਿਆਲ ਜਦੋਂ ਅਸੀਂ ਜਾਂਦੇ ਹਾਂ ਜਾਂ ਉਹ ਇੱਧਰ ਆਉਂਦੇ ਤੇ ਹੱਥਾਂ 'ਤੇ ਚੱਕੀ ਫਿਰਦੇ ਆ। ਪੰਜਾਬ ਜੋ ਵੱਖਰਾ ਹੋਇਆ, ਉਹਨਾਂ ਨੂੰ ਅੱਜ ਵੀ ਉਹ ਮਹਿਸੂਸ ਕਰਦੇ ਆ ਕਿ ਅਸੀਂ ਵੱਖਰੇ ਨਹੀਂ ਸੀ ਹੋਣੇ ਚਾਹੀਦਾ। ਅਸੀਂ ਵੀ ਕਹਿੰਦੇ ਹਾਂ ਕਿ ਕਮ ਸੇ ਕਮ ਲਾਹੌਰ ਤੱਕ ਜਿਹੜਾ ਪੰਜਾਬ ਸੀਗਾ, ਸਾਡੇ ਗੁਰਦੁਆਰੇ ਤੇ ਬਚੇ ਰਹਿੰਦੇ, ਸਾਡੇ ਗੁਰਧਾਮ ਤੇ ਬਚੇ ਰਹਿੰਦੇ, ਸਾਡਾ ਉਹ ਪਿਆਰ ਤੇ ਬਚਿਆ ਰਹਿੰਦਾ, ਪਰ ਜਿੱਡਾ ਨੁਕਸਾਨ ਪੰਜਾਬ ਦਾ ਹੋਇਆ ਸ਼ਾਇਦ ਕਿਸੇ ਦਾ ਦੇਸ਼ ਦੇ ਹੋਰ ਹਿੱਸੇ ਦਾ ਹੋਇਆ ਹੋਵੇ।
ਜੀ ਜੀ, ਬਹੁਤ ਸ਼ੁਕਰੀਆ। BibiJagir Kaur ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਵਾਪਸੀ ਹੋਈ ਹੈ Dhindsa ਪਰਿਵਾਰ ਦੀ, ਉਸ ਦੇ ਉੱਤੇ ਚਰਚਾ ਹੋਈ ਹੈ ਤੇ ਇਹਨਾਂ ਦੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਵਾਪਸੀ ਹੋ ਸਕਦੀ ਹੈ, ਉਸ ਦੇ ਉੱਤੇ ਗੱਲਬਾਤ ਕਰ ਰਹੇ ਸੀ। ਇਹਨਾਂ ਦਾ ਕਹਿਣਾ ਕਿ ਮੈਂ ਤਾਂ ਅਕਾਲੀ ਦਲ ਕਦੇ ਛੱਡਿਆ ਹੀ ਨਹੀਂ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰਾਂ ਹੁੰਦੀਆਂ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।